ਮੇਰਾ ਨਾਮ ਗੁਰਦਰਸ਼ਨ ਸਿੰਘ ਹੈ ਜੀ, ਮੈਂ ਡੇਰਾਬੱਸੀ ਤੋਂ ਆਇਆ ਜੀ। ਅੱਜ ਵੱਲਭ ਭਾਈ ਪਟੇਲ ਦਾ ਜਨਮ ਦਿਨ ਹੈ। ਜੋ ਵੱਲਭ ਭਾਈ ਪਟੇਲ ਸੀ, ਉਹਨਾਂ ਨੇ ਸਾਰੇ ਆਪਣੇ ਭਾਰਤ ਨੂੰ ਇੱਕ ਕੀਤਾ। ਜਿੰਨੀਆਂ ਵੀ ਰਿਆਸਤਾਂ ਦੀਆਂ ਸਾਰੇ ਪਹਿਲੇ ਅਲੱਗ-ਅਲੱਗ ਸੀਗੀਆਂ, ਉਹਨਾਂ ਨੇ ਆ ਬੀੜਾ ਚੱਕਿਆ ਤੇ ਸਾਰੇ ਨੂੰ ਇੱਕ ਕਰਕੇ ਭਾਰਤ ਨੂੰ ਇੱਕ ਮਾਲਾ 'ਚ ਪਰੋ ਕੇ ਨਵੇਂ ਭਾਰਤ ਦੀ ਸਿਰਜਣਾ ਕੀਤੀ। ਇਸ ਕਰਕੇ ਵੱਲਭ ਭਾਈ ਪਟੇਲ ਦਾ ਬਹੁਤ ਵੱਡਾ ਇਹਦੇ 'ਚ ਹੱਥ ਹੈ ਭਾਰਤ ਬਣਾਉਣ 'ਚ।
ਡੇਰਾਬੱਸੀ ਹਲਕੇ ਦੇ ਲੋਕ ਆਏ?
ਹਾਂ, ਡੇਰਾਬੱਸੀ ਹਲਕੇ ਸਾਰੇ ਬੰਦੇ ਸਾਡੇ ਨਾਲ ਆਏ ਨੇ, ਇਹਨਾਂ ਦਾ ਵੀ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਕਿੰਨੀ ਮਜ਼ਬੂਤ ਹੋ ਰਹੀ ਭਾਜਪਾ ਪੰਜਾਬ 'ਚ, ਖਾਸ ਕਰ ਤੁਹਾਡੇ ਹਲਕੇ 'ਚ?
ਹੁਣ ਤਾਂ ਆਉਣ ਵਾਲੇ ਸਮੇਂ 'ਚ ਲੱਗਦਾ ਭਾਜਪਾ ਹੀ ਰਹਿ ਜੂਗੀ, ਬਾਕੀ ਤਾਂ ਤੁਸੀਂ ਆਪ ਹੀ ਦੱਸ ਸਕਦੇ ਕਿਆ ਹਾਲ ਹੈ।
ਕਿੰਨਾ ਉਤਸ਼ਾਹ ਸੀ ਅੱਜ ਰੈਲੀ 'ਚ?
ਹਾਂਜੀ?
ਰੈਲੀ 'ਚ ਕਿੰਨਾ ਉਤਸ਼ਾਹ ਸੀ?
ਰੈਲੀ 'ਚ ਬਹੁਤ ਉਤਸ਼ਾਹ ਸੀ ਅੱਜ, ਬਹੁਤ ਲੋਕ ਇਕੱਠੇ ਹੋਏ, ਹੁੰਮ ਹੁਮਾ ਕੇ ਪਹੁੰਚੇ। ਹਾਲਾਂਕਿ ਸਵੇਰੇ ਜਿੰਨੇ ਵਜੇ ਟਾਈਮ ਤੋਂ ਉਸੇ ਟਾਈਮ ਬੰਦੇ ਆਉਣੇ ਸ਼ੁਰੂ ਹੋ ਗਏ ਸੀ, ਹੁਣ ਅਸੀਂ ਵਿਹਲੇ ਹੋਏ ਆ।